ਸਿੱਧੂ ਮੂਸੇਵਾਲੇ ਦੀ ਥਾਰ ਅੱਗੇ ਇਸ ਬੱਚੀ ਨੇ ਅਜਿਹੇ ਬੋਲ ਬੋਲੇ ਵੀ ਸਾਰੇ ਜਿਹੜੇ ਲੋਕ ਸੀ ਉਹ ਰੋਣ ਲੱਗ ਪਏ। ਬਾਈ ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ ਪਹੁੰਚੇ ਹਾਂ। ਅੱਜ ਦੇ ਦਿਨ ਬਾਈ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ ਸੀ, ਦੂਜੀ ਬਰਸੀ ਹੈ। ਤਾਂ ਹਵੇਲੀ ਦਾ ਤੁਸੀਂ ਮਾਹੌਲ ਵੇਖ ਲਓ ਜਿਹੜਾ ਕਾਫੀ ਇਕੱਠ ਹੈ ਤੇ ਦੂਰੋਂ ਦੂਰੋਂ ਲੋਕ ਬਾਈ ਸਿੱਧੂ ਮੂਸੇਵਾਲੇ ਦੇ ਫੈਨ ਜਿਹੜੇ ਆਏ ਹੋਏ ਨੇ। ਤੇ ਇੱਕ ਬੱਚੀ ਜਿਹੜੀ ਕਾਫੀ ਭਾਵੁਕ ਕਰਤਾ ਲੋਕਾਂ ਨੂੰ, ਅਜਿਹੇ ਬੋਲ ਬੋਲਤੇ। ਆਜੋ ਉਸ ਬੱਚੀ ਦੇ ਕੋਲ ਜਿਹੜਾ ਤੁਹਾਨੂੰ ਲੈ ਕੇ ਚੱਲਦੇ ਆ। ਜਿਹੜਾ ਤੁਸੀਂ ਵੇਖ ਰਹੇ ਹੋ ਸਾਹਮਣੇ ਬਾਈ ਸਿੱਧੂ ਮੂਸੇਵਾਲੇ ਦੀ ਥਾਰ ਖੜੀ ਹੈ, ਜਿਸ ਵਿੱਚ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ ਸੀ। ਤੇ ਆਹ ਬੱਚੀ ਕੀ ਬੋਲ ਰਹੀ ਹੈ, ਸੁਣੋ ਜਰਾ।
ਸੀ ਤੇਰੇ ਘਰ ਆ ਕੇ ਰੱਖੜੀ ਬੰਨ੍ਹਦੀ ਸੀ, ਤੇਰੇ ਘਰ ਆ ਕੇ ਉਹ ਤੇਰੀਆਂ ਸੁੱਖਾਂ ਮੰਗਦੀ ਸੀ। ਤੇਰੇ ਵਾਂਗੂ ਨੀ ਮੈਂ ਨਿਵਾਨੀ ਮਾਂ ਨੀ ਕੋਈ ਬਣ ਖੜ ਸਕਦਾ, ਖੜ ਸਕਦਾ, ਖੜ ਸਕਦਾ। ਹੋ ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ।
Very good.
ਤਾਂ ਦੋਸਤੋ, ਉਹ ਥਾਰ ਹੈ ਜਿਸ ਵਿੱਚ ਬਾਈ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ ਸੀਗਾ। ਤਕਰੀਬਨ 4:30 5 ਵਜੇ ਦਾ ਜਿਹੜਾ ਟਾਈਮ ਸੀ, ਜਵਾਹਰਕੇ ਪਿੰਡ ਵਿੱਚ ਬਾਈ ਸਿੱਧੂ ਨੂੰ ਮਾਰਿਆ ਸੀ। ਅੱਜ ਦੇ ਦਿਨ ਇੱਕ ਕੇਕੜੇ ਨਾਂ ਦੇ ਵਿਅਕਤੀ ਵੱਲੋਂ ਜਿਹੜੀ ਰੈਕੀ ਕੀਤੀ ਗਈ ਸੀ, ਉਸ ਤੋਂ ਬਾਅਦ ਗੋਲਡੀ ਬਰਾੜ ਦਾ ਜਿਹੜਾ ਖਬਰ ਪਹੁੰਚਾਈ ਗੋਲਡੀ ਬਰਾੜ ਤੱਕ ਵੀ ਸਿੱਧੂ ਮੂਸੇਵਾਲਾ ਬਿਨਾਂ ਸਿਕਿਉਰਿਟੀ ਤੋਂ ਜਿਹੜਾ ਘਰੋਂ ਨਿਕਲ ਗਿਆ। ਤਾਂ ਦੋਸਤੋ, ਜਦੋਂ ਹੀ ਜਵਾਹਰਕੇ ਪਿੰਡ ਨਿਕਲਿਆ, ਇੱਥੋਂ 7-8 ਕਿਲੋਮੀਟਰ ਦੀ ਦੂਰੀ ਤੇ ਜਵਾਹਰਕੇ ਪਿੰਡ ਆ, ਜਦੋਂ ਹੀ ਉੱਥੇ ਗਿਆ ਤਾਂ ਬਾਈ ਸਿੱਧੂ ਮੂਸੇਵਾਲੇ ਨੂੰ ਦੋ ਗੱਡੀਆਂ ਆਈਆਂ ਸੀ ਤੇ ਗੋਲੀਆਂ ਨਾਲ ਭੁੰਨ ਦਿੱਤਾ। ਤੇ ਬਾਈ ਦੇ ਜਿਹੜੇ ਸੰਦ ਬੜੀ ਰੀਝ ਨਾਲ ਬਣਾਏ ਸੀ ਨਾ, ਟਰੈਕਟਰ ਤੋਂ ਲੈ ਕੇ ਕਾਰਾਂ ਗੱਡੀਆਂ ਸਾਰੀਆਂ ਇਸ ਹਵੇਲੀ ਵਿੱਚ ਇਸੇ ਤਰ੍ਹਾਂ ਖੜ ਗਈਆਂ ਦੋਸਤੋ। ਤਾਂ ਇਹ ਹਵੇਲੀ ਹੈ ਬਾਈ ਸਿੱਧੂ ਮੂਸੇਵਾਲੇ ਦੀ ਤੇ ਲੋਕ ਅੱਜ ਦੂਰੋਂ ਦੂਰੋਂ ਕਾਫੀ ਆਏ ਹੋਏ ਨੇ। ਹਾਲਾਂਕਿ ਪਰਿਵਾਰ ਵੱਲੋਂ ਕਹਿ ਦਈਏ ਕੋਈ ਪ੍ਰੋਗਰਾਮ ਨਹੀਂ ਰੱਖਿਆ ਗਿਆ, ਪਰ ਜਿਹੜੇ ਸਿੱਧੂ ਮੂਸੇਵਾਲੇ ਬਾਈ ਨੂੰ ਚਾਹਣ ਵਾਲੇ ਫੈਨ ਨੇ, ਉਹਨਾਂ ਵੱਲੋਂ ਦਸਤਾਰਾਂ ਦਾ ਕੈਂਪ ਤੇ ਖੂਨਦਾਨ ਕੈਂਪ ਉਸ ਥਾਂ ਤੇ ਲਗਾਇਆ ਜਿੱਥੇ ਬਾਈ ਸਿੱਧੂ ਮੂਸੇਵਾਲੇ ਦੀ ਯਾਦਗਾਰ ਬਣੀ ਆ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਇੱਧਰ ਦੇਖੋ ਬਾਈ ਦਾ ਜਿਹੜਾ ਬਹੁਤ ਸੋਹਣਾ ਬੁੱਤ ਬਣਿਆ ਹੋਇਆ ਬਾਈ ਸਿੱਧੂ ਮੂਸੇਵਾਲੇ ਦਾ। ਦੋ ਜਿਹੜੇ ਬੁੱਤ ਹਵੇਲੀ ਦੇ ਵਿੱਚ ਨੇ ਬਾਈ ਦੇ, ਤੇ ਇੱਕ ਸਮਾਧ ਤੇ ਹੈ ਨਾ, ਤੇ ਇੱਕ ਬੁੱਤ ਆ ਸੀ ਬਾਈ ਸਿੱਧੂ ਮੂਸੇਵਾਲੇ ਦਾ। ਤੇ ਤੁਸੀਂ ਗੌਰ ਨਾਲ ਦੇਖੋਗੇ ਤਾਂ ਐਵੇਂ ਲੱਗੂਗਾ ਹਨਾ ਵੀ ਬਾਈ ਜਿਹੜਾ ਆਪੇ ਖੜਿਆ ਹੈਗਾ ਇਸ ਹਵੇਲੀ ਦੇ ਵਿੱਚ। ਇਹ ਬਾਈ ਦਾ ਜਿੰਮ ਵਾਲਾ ਕਮਰਾ ਸੀ ਉਸ ਵੇਲੇ। ਤੇ ਇੱਧਰ ਦੇਖੋ ਤੁਸੀਂ ਸਾਰੇ ਸੰਦ A to Z ਬਾਈ ਦੇ ਖੜੇ ਨੇਗੇ। ਗੱਲ ਕਰੀਏ ਇਨਸਾਫ ਦੀ, ਬਾਈ ਨੂੰ ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅੱਜ ਵੀ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਲਿਖਦੇ ਆ ਵੀ ਜਸਟਿਸ ਫਾਰ sidhu moose wala, ਵੀ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਿਓ, ਕਿਉਂਕਿ ਦੋਸਤੋ ਸਿੱਧੂ ਮੂਸੇਵਾਲੇ ਦੇ ਕਾਤਲ ਨੇ ਜਿਹੜੇ ਉਹ ਹਲੇ ਵੀ ਇਸ ਤਰ੍ਹਾਂ ਹੀ ਘੁੰਮ ਰਹੇ ਨੇ। ਤਾਂ ਬਾਈ ਦੀ ਹਵੇਲੀ ਬੜੇ ਰੀਝ ਨਾਲ ਤਿਆਰ ਕਰਾਈ ਸੀ ਹੈ ਨਾ, ਤਾਂ ਗੀਤ ਵੀ ਗਾਏ ਸੀ ਬਾਈ ਨੇ ਇਸ ਹਵੇਲੀ ਤੇ। ਵੇਖ ਜੀਟੀ ਰੋਡ ਉੱਪਰ ਕੀਲੇ ਦੀ ਹਵੇਲੀ ਆ। ਤਾਂ ਦੋਸਤੋ, ਉਹ ਬਾਈ ਸਿੱਧੂ ਮੂਸੇਵਾਲੇ ਦੀ ਹਵੇਲੀ, ਪਰ ਬਾਈ ਨੂੰ ਆਪ ਹੀ ਜਿਹੜਾ ਜਦੋਂ ਹਵੇਲੀ ਦਾ ਕੰਮ ਹੈ ਜਿਹੜਾ ਸਾਰਾ ਕੰਪਲੀਟ ਹੋ ਗਿਆ, ਉਸ ਤੋਂ ਬਾਅਦ ਬਾਈ ਸਿੱਧੂ ਮੂਸੇਵਾਲਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਤਾਂ ਦੋਸਤੋ, ਆ ਇੱਕ ਵੱਡੀ ਤਸਵੀਰ ਬਾਈ ਦੇ ਗੇਟ ਅੱਗੇ ਲੱਗੀ ਹੋਈ ਹੈ। ਇਸ ਗੇਟ ਤੋਂ ਜਿਹੜਾ ਬਾਈ ਉਸ ਵੇਲੇ ਜਿਹੜਾ ਨਿਕਲਿਆ ਸੀ। ਤੇ ਇੱਧਰ ਦੇਖੋ ਇੱਕ ਰੀਝ ਨਾਲ ਤਿਆਰ ਕਰਿਆ ਹੋਇਆ ਨਾ, ਬਾਈ ਸਿੱਧੂ ਮੂਸੇਵਾਲੇ ਨੇ ਡਾਕਟਰ ਮਹਿਮਾ ਦੇ ਵਿੱਚ ਇੱਕ ਅਜਿਹੇ ਜੀਪ ਅਜਿਹੀ ਵਰਤੀ ਸੀ ਤੇ ਉਸ ਤਰ੍ਹਾਂ ਦੀ ਜਿਹੜੀ ਇਹ ਜੀਪ ਹੈ। ਤੇ ਇੱਧਰ ਇੱਕ ਬਹੁਤ ਸੋਹਣਾ ਬਾਂਸਾਂ ਨਾਲ ਬਣਿਆ ਹੋਇਆ ਜਿਹੜਾ ਆਪਾਂ ਕਹਿੰਦੇ ਨਿੱਕਾ ਜਿਹਾ ਘਰ ਬਣਾਇਆ ਪੁਲਿਸ ਨੇ ਆਪਦੀ ਸਿਕਿਉਰਿਟੀ ਵਾਸਤੇ।
ਤੇ ਉਧਰਲੇ ਪਾਸੇ ਗੇਟ ਆ ਬਾਈ ਹਵੇਲੀ ਦਾ, ਜੇ ਤੁਸੀਂ ਮਿਲਣਾ ਚਾਹੁੰਦੇ ਹੋ, ਹੋ ਸਕਦਾ ਜੇ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਘਰੇ ਹੋਣ ਤਾਂ ਮਿਲਦਾ ਟਾਈਮ ਦਿੱਤਾ ਜਾ ਸਕੇ, ਤੇ ਕਈ ਵਾਰ ਨਹੀਂ ਵੀ ਹੈ ਨਾ, ਤਾਂ ਉਹਨਾਂ ਦੇ ਘਰ ਹੋਣ ਜਾਂ ਨਾ ਹੋਣ ਤੇ ਡਿਪੈਂਡ ਕਰਦਾ ਹੈਗਾ। ਦੋਸਤੋ, ਇਹ ਬਾਜ਼ਾਰ ਲੱਗਿਆ ਹੋਇਆ ਸਿੱਧੂ ਮੂਸੇਵਾਲੇ ਦੀ ਹਵੇਲੀ ਅੱਗੇ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।